ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਹਰੀ ਹਰੀ। ਸੰਗਤ ਜੀ, ਸਵਾਗਤ ਹੈ ਤੁਹਾਡਾ ਚੈਨਲ Sant Parampara Punjab ਤੇ। ਅੱਜ ਦੀ ਵੀਡੀਓ ਹੈ ਭਾਗ ਦੂਜਾ, ਭਗਵਾਨ ਸ਼ਿਵ ਜੀ ਦਾ ਸਰੂਪ ਬਾਬਾ ਸ਼੍ਰੀ ਚੰਦ ਜੀ।
ਸ਼ੀਸ਼ ਉੱਤੇ ਸੁਨਹਿਰੀ ਜੋਗ, ਤਨ ਉੱਤੇ ਵਿਭੂਤੀ ਤੇ ਸਮਾਧੀ ਅਧੀਨ ਬਾਲਕ। ਜੋ ਵੀ ਵੇਖਦਾ ਸੀ, ਕਹਿੰਦਾ ਸੱਚਮੁੱਚ ਸ਼ਿਵ ਜੀ ਦਾ ਅਵਤਾਰ ਹੈ। ਬਾਲਕ ਨੂੰ ਵੇਖ-ਵੇਖ ਜਨਮ-ਜਨਮ ਦੀ ਭੁੱਖ ਲਹਿੰਦੀ ਹੈ। ਉਸ ਦੇ ਨੂਰੀ ਮੁਖੜੇ ਦਾ ਦਰਸ਼ਨ ਕਰਕੇ ਤਨ ਮਨ ਸ਼ੀਤਲ ਹੁੰਦਾ ਹੈ। ਸੱਚਮੁੱਚ ਹੀ ਨਿੱਕਾ ਜਿਹਾ ਰੱਬ ਸੁਲਤਾਨਪੁਰ ਦੀ ਧਰਤੀ ਤੇ ਆ ਗਿਆ ਹੈ। ਬਸ ਫਿਰ ਕੀ ਸੀ, ਸਭ ਖਲਕਤ ਨੇ ਸ਼੍ਰੀ ਜੈ ਰਾਮ ਦੇ ਘਰ ਆ ਮੇਲਾ ਲਾਇਆ। ਲੋਕਾਂ ਨੂੰ ਦਰਸ਼ਨ ਕਰਨ ਦੀ ਵਾਰੀ ਨਹੀਂ ਸੀ ਆਉਂਦੀ। ਕਾਫੀ ਗਰੀਬ, ਮੰਗਤੇ, ਲੋੜਵੰਦ ਤੇ ਹੋਰ ਲੋਕ ਵੀ ਮਾਇਆ ਨਾਲ ਤੇ ਦਰਸ਼ਨਾਂ ਨਾਲ ਮਾਲੋ ਮਾਲ ਹੋ ਕੇ ਜਾ ਰਹੇ ਸੀ।
ਬਾਬਾ ਕਾਲੂ ਜੀ ਨੇ ਖੁੱਲ੍ਹੇ ਦਿਲ ਗੁੱਥੀ ਦਾ ਮੂੰਹ ਖੋਲ੍ਹ ਕੇ ਦਰ ਤੇ ਆਏ ਸਵਾਲੀਆਂ ਨੂੰ ਦਾਨ ਦਿੱਤਾ। ਭੰਡ ਨਕਲੀਏ ਜੋ ਵੀ ਕਿਸੇ ਨੇ ਮੰਗਿਆ, ਪਟਵਾਰੀ ਜੀ ਨੇ ਖੁੱਲ੍ਹੇ ਦਿਲ ਖਿੜੇ ਮੱਥੇ ਦਿੱਤਾ। ਰਿਸ਼ਤੇਦਾਰ, ਪਟਵਾਰੀ, ਕਾਨਗੋ, ਤਹਿਸੀਲਦਾਰ ਸੋਚਦੇ ਸੀ ਕਿ ਅੱਜ ਪਟਵਾਰੀ ਸਾਹਿਬ ਵਿੱਚ ਇੰਨੀ ਦਲੇਰੀ ਕਿੱਥੋਂ ਆ ਗਈ, ਪਰ ਇਹ ਅੱਖਾਂ ਵਾਲੇ ਸਮਝਦੇ ਸੀ ਕਿ ਇਹ ਬਾਲਕ ਹੂਬਹੂ ਭੋਲਾ ਭੰਡਾਰੀ ਹੈ, ਜਿਸ ਦਾ ਦਿੱਤਾ ਸਾਰਾ ਸੰਸਾਰ ਖਾਂਦਾ ਹੈ। ਉਹ ਅੱਜ ਆਪਣੇ ਬਾਬੇ ਨੂੰ ਆਪਣੀ ਸ਼ਕਤੀ ਨਾਲ ਦਲੇਰੀਆਂ, ਖੁੱਲ੍ਹਦਿਲੀਆਂ ਦੇ ਕੇ ਸ਼ੋਭਾ ਦਿਵਾ ਰਿਹਾ ਹੈ। ਪਾਲਣਾ ਤਾਂ ਇਸ ਗੱਲ ਨੂੰ ਸੀ ਕਿ ਭੋਲੇ ਭੰਡਾਰੀ ਦਾ ਬਾਬਾ ਹੋਵੇ ਤੇ ਲੋਕਾਂ ਦੇ ਭੰਡਾਰ ਨਾ ਭਰੇ, ਇਹ ਗੱਲ ਕਿਵੇਂ ਹੋ ਸਕਦੀ ਸੀ? ਜਿਸ ਤਰ੍ਹਾਂ ਜਗਤ ਕਰਤਾ ਜੋ ਜੋ ਜੀਵ ਦਾ ਵਾਤਾਵਰਨ ਹੈ, ਜੋ ਜੋ ਉਸ ਦੇ ਭਾਗ ਹਨ, ਉਸ ਮੁਤਾਬਕ ਪਾ ਵਾਲੇ ਨੂੰ ਪਾ, ਸੇਰ ਵਾਲੇ ਨੂੰ ਸੇਰ, ਧੜੀ ਵਾਲੇ ਨੂੰ ਧੜੀ ਦਿੰਦਾ ਹੈ। ਇਸੇ ਤਰ੍ਹਾਂ ਜੋ ਜੋ ਕਿਸੇ ਦੇ ਕਰਮਾਂ ਵਿੱਚ ਸੀ, ਲਈ ਗਿਆ ਤੇ ਬਾਬਾ ਕਾਲੂ ਜੀ ਦੇਈ ਗਏ। ਦਾਦੀ ਤ੍ਰਿਪਤਾ ਜੀ ਸੋਹਣੇ ਜਿਹੇ ਜੇਠੇ ਪੋਤਰੇ ਦਾ ਮੁਖੜਾ ਚੁੰਮ-ਚੁੰਮ ਕੇ ਰੱਜਦੀ ਨਹੀਂ ਸੀ। ਸੀਨੇ ਨਾਲ ਲਾ ਕੇ ਆਪਣੀ ਮੋਹ ਮਮਤਾ ਦੀ ਪਿਆਸ ਬੁਝਾ ਰਹੀ ਸੀ। ਆਸਾਂ ਭਰੀਆਂ ਨਜ਼ਰਾਂ ਨਾਲ ਬਾਲਕ ਦਾ ਰੱਬੀ ਜਲਵੇ ਵਾਲਾ ਚਿਹਰਾ ਵੇਖ-ਵੇਖ ਕੇ ਨਿਹਾਲੋ ਨਿਹਾਲ ਹੋ ਰਹੀ ਸੀ। ਭੂਆ ਨਾਨਕੀ ਜੀ ਦੀ ਆਤਮਾ ਗੁਲਾਬ ਦੇ ਫੁੱਲ ਵਾਂਗ ਖਿੜੀ ਹੋਈ ਸੀ। ਉਸ ਨੇ ਜਦੋਂ ਦਾ ਭਤੀਜਾ ਵੇਖਿਆ, ਉਹਦੇ ਦਿਲ ਹੀ ਦਿਲ ਵਿੱਚ ਖੁਸ਼ੀਆਂ ਦੀ ਦੀਪਮਾਲਾ ਜਗ ਰਹੀ ਸੀ। ਅੰਦਰ ਬਾਹਰ ਜਗਮਗਾ ਰਿਹਾ ਸੀ। ਉਹ ਆਪਣੀ ਮਾਤਾ ਨੂੰ ਬਾਰ-ਬਾਰ ਆਖਦੀ ਸੀ ਕਿ ਮਾਂ, ਤੂੰ ਬਹੁਤ ਵੱਡੇ ਭਾਗਾਂ ਵਾਲੀ ਏਂ, ਕਰਮਾਂ ਵਾਲੀ ਏਂ, ਤੇਜ ਤਪ ਵਾਲੀ ਏਂ, ਜਿਸ ਦੇ ਘਰ ਪਹਿਲੇ ਮੇਰਾ ਰੱਬੀ ਰੂਪ ਵੀਰ ਵਿਸ਼ਨੂੰ ਰੂਪ ਨਾਨਕ ਜੀ ਤੇ ਹੁਣ ਆਪ ਸ਼ਿਵ ਜੀ ਚੱਲ ਕੇ ਆਇਆ ਹੈ। ਭੂਆ ਦੀਆਂ ਨਜ਼ਰਾਂ ਨੇ ਵੀਰ ਵਾਂਗ ਭਤੀਜੇ ਨੂੰ ਪਛਾਣ ਲਿਆ ਸੀ ਤੇ ਸਭ ਕੁਝ ਜਾਣ ਗਈ ਸੀ ਕਿ ਇਹ ਦੋਵੇਂ ਸਾਡੇ ਬੇਦੀ ਬੰਸ ਨੂੰ ਦੁਨੀਆ ਤੇ ਸੂਰਜ ਵਾਂਗ ਰੋਸ਼ਨ ਕਰਨਗੇ। ਮਾਤਾ ਸੁਲੱਖਣੀ ਜੀ ਵਿੱਚੇ ਵਿੱਚ ਮੂੰਹ ਮੀਟੀ ਕਲੀ ਵਾਂਗ ਕੋਮਲ ਬੁੱਲ੍ਹਾਂ ਵਿੱਚ ਮੁਸਕਰਾ ਰਹੇ ਸੀ। ਗੋਦ ਵਿੱਚ ਸ਼੍ਰੀ ਚੰਦਰ ਦਾ ਪ੍ਰਕਾਸ਼ ਵੇਖ ਕੇ ਨੈਣ ਠਰ ਰਹੇ ਸੀ। ਆਪਣੇ ਆਪ ਵਿੱਚ ਫੁੱਲੇ ਨਹੀਂ ਸੀ ਸਮਾਉਂਦੇ ਤੇ ਅੰਦਰੋਂ ਅੰਦਰ ਆਖ ਰਹੇ ਸੀ, ਹੇ ਨਿਰੰਕਾਰ, ਤੂੰ ਧੰਨ ਐ, ਧੰਨ ਤੇਰੀ ਲੀਲਾ ਏ, ਜੋ ਆਪ ਨਿਮਾਣਿਆਂ ਨੂੰ ਮਾਣ ਬਖਸ਼ਦਾ ਏਂ।
ਮੇਰੀ ਇਹ ਦੇਹ ਵੀ ਧੰਨ ਹੈ, ਜਿਹਨੂੰ ਤੂੰ ਦੁਨੀਆ ਦੇ ਮਾਲਕ ਦੀ ਜਨਨੀ ਬਣਾ ਕੇ ਇਸ ਸੇਵਾ ਦਾ ਅਵਸਰ ਦਿੱਤਾ ਹੈ। ਮੈਂ ਸਦਕੇ ਜਾਵਾਂ, ਹੇ ਦਿਆਲੂ ਪਰਮਪਿਤਾ ਪਰਮੇਸ਼ਵਰ, ਤੇਰਾ ਕੋਟਨ ਕੋਟ ਸ਼ੁਕਰਾਨਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਮਾਤਾ ਸੁਲੱਖਣੀ ਜੀ ਨੂੰ ਸ਼ਿਵ ਜੀ ਮਹਾਰਾਜ ਜੀ ਦੇ ਦਰਸ਼ਨ ਹੋਣੇ, ਇਹ ਦੇਖੋਗੇ ਤੁਸੀਂ ਵੀਡੀਓ ਦੇ ਅਗਲੇ ਭਾਗ ਵਿੱਚ। ਸੋ ਸੰਗਤ ਜੀ, ਵੀਡੀਓ ਨੂੰ ਲਾਈਕ ਤੇ ਚੈਨਲ ਸੰਤ ਪਰੰਪਰਾ ਪੰਜਾਬ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਵੀਡੀਓ ਦੇ ਅਗਲੇ ਭਾਗ ਵਿੱਚ। ਸਤਨਾਮ ਸ਼੍ਰੀ ਵਾਹਿਗੁਰੂ ਜੀ।